50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, 50,000 ਨੌਕਰੀਆਂ ਹੋ ਗਈਆਂ।
भगवंत मान जी की जो नई सरकार है, ये नई जॉब्स देने में बहुत अव्वल है।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
Punjab ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲਿਆ ਕੇ ਦਿੱਤੀ, ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ।
ਹੁਣ ਤੱਕ 50,000 ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਇਹ ਹੈ ਨਵਾਂ punjab, ਸਾਡਾ ਰੰਗਲਾ punjab.
ਦੇਖੋ, punjab ਜਾਂ ਜਿਹੜਾ ਵਿਭਾਗ ਹੈ ਰੂਰਲ ਡਿਵੈਲਪਮੈਂਟ ਐਂਡ ਪੰਚਾਇਤੀ ਰਾਜ ਵਿਭਾਗ, ਉਹਦੇ ਵੱਲੋਂ ਇਹ ਸਾਰਸ ਮੇਲਾ ਜਿਹੜਾ ਇਹ ਕਰਵਾਇਆ ਜਾ ਰਿਹਾ 2025, ਜਿਹਦੇ ਵਿੱਚ ਜੋ punjab 'ਚ ਜਿਵੇਂ ਤੁਸੀਂ ਜਾਣਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਸਾਡਾ ਸਰਕਾਰ ਦਾ ਇੱਕੋ ਹੀ ਮੋਟੋ ਹੈ ਕਿ punjab ਨੂੰ ਅਸੀਂ ਖੁਸ਼ਹਾਲ ਬਣਾਉਣਾ, ਰੰਗਲਾ ਬਣਾਉਣਾ। ਰੰਗਲਾ punjab ਦੇ ਸੰਦਰਭ ਦੇ ਵਿੱਚ ਜਿਹੜੇ ਸਾਰਸ ਮੇਲੇ ਨੇ, ਪਿਛਲੀ ਸਾਲ ਅਸੀਂ ਮੋਹਾਲੀ 'ਚ ਕਰਾਇਆ ਸੀ, ਇਸ ਵਾਰ ਪਟਿਆਲੇ 'ਚ ਕਰਵਾ ਰਹੇ ਹਾਂ। ਇਹ ਮੇਲਿਆਂ ਦੇ ਉੱਤੇ ਜਿੱਥੇ ਭਾਰਤ ਦੇ ਵਿੱਚੋਂ, ਭਾਰਤ ਦੇ 28 ਸੂਬਿਆਂ ਚੋਂ ਤੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚੋਂ ਜਿੱਥੇ ਉਰੇ ਪਾਰਟੀਸਪੈਂਟਸ ਪਹੁੰਚਦੇ ਨੇ, ਆਰਟੀਜ਼ਨਸ ਪਹੁੰਚਦੇ ਨੇ ਆਪਣੀ ਕਲਾਕ੍ਰਿਤੀ ਦੇ, ਆਪਣੇ ਹੱਥੀਂ ਸ਼ਿਲਪ ਦੇ ਜੌਹਰ ਦਿਖਾਉਣ ਲਈ। ਤੁਸੀਂ ਦੇਖਿਆ ਹੋਣਾ ਕਿੰਨੀਆਂ ਸਟੇਟਾਂ ਤੋਂ ਬੰਦੇ ਆਏ ਨੇ। ਉੱਥੇ ਅਲੱਗ-ਅਲੱਗ 5 ਮੁਲਕਾਂ ਤੋਂ ਵੀ ਉਰੇ ਬੰਦਿਆਂ ਨੇ ਅਲੱਗ-ਅਲੱਗ ਮੁਲਕਾਂ ਤੋਂ ਉਰੇ ਸ਼ਿਰਕਤ ਕੀਤੀ ਹੈ। ਸੋ ਪਿਛਲੀ ਵਾਰ ਦਾ ਵੀ ਸਾਡਾ ਮੇਲਾ ਬਹੁਤ ਜ਼ਿਆਦਾ ਕਾਮਯਾਬ ਰਿਹਾ। ਸਾਡੇ ਕੋਲ ਓਵਰ ਬੁਕਿੰਗ ਹੋ ਗਈ ਸੀਗੀ, ਸਾਨੂੰ ਉਲਟਾ ਪਿਛਲੀ ਵਾਰ ਵੀ ਜਾਣੀ ਕਿ ਜਵਾਬ ਦੇਣਾ ਪਿਆ ਸੀ। ਇਸ ਵਾਰ ਵੀ ਸਾਡੀ ਇਹ ਮੇਲਾ ਜਿਹੜਾ ਓਵਰ ਬੁਕਿੰਗ 'ਚ ਚੱਲ ਰਿਹਾ ਔਰ ਉਰੇ ਮਤਲਬ ਕਿ ਸਾਡੇ ਕੋਲ ਇੰਨੇ ਬੰਦਿਆਂ ਦੀਆਂ ਸਿਫਾਰਸ਼ਾਂ ਵੀ ਆਈਆਂ ਕਿ ਸਾਨੂੰ ਸਟਾਲ ਦਿਓ, ਪਰ ਮਜਬੂਰੀ ਸੀ ਕਿ ਇਹ ਫਸਟ ਕਮ ਫਸਟ ਸਰਵ ਵਾਲੀ ਸਥਿਤੀ ਸੀ, ਤਾਂ ਜਿਨ੍ਹਾਂ ਨੇ ਪਹਿਲਾਂ ਆ ਕੇ ਆਪਣੀਆਂ ਲੈ ਲਈਆਂ ਲੈ ਲਈਆਂ। ਸੋ ਅਲੱਗ-ਅਲੱਗ ਸਟੇਟਾਂ ਤੋਂ ਆਏ ਨੇ ਲੋਕੀ ਚੱਲ ਕੇ, ਉਹਨਾਂ ਨੇ ਆਪਣੇ ਉਰੇ ਦਿਖਾਇਆ ਜੋ ਕਲਾ ਉਹਨਾਂ ਦੇ ਵਿੱਚ। ਸੋ ਮੈਂ ਜਿੱਥੇ ਮੁਬਾਰਕਬਾਦ ਦਿੰਦਾ ਸਾਰੇ punjab ਦੇ ਸਾਡੇ ਵਸਨੀਕਾਂ ਨੂੰ, ਉੱਥੇ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਦਾ ਕਿ ਸਾਰਸ ਮੇਲਾ ਜਿਹੜਾ ਇਹ ਪਟਿਆਲੇ ਵਿਖੇ ਚੱਲ ਰਿਹਾ, ਸਾਰੇ ਜਣੇ ਆਪਣੇ ਬੱਚੇ ਬੱਚੀਆਂ ਨੂੰ ਨਾਲ ਲੈ ਕੇ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਇਸ ਮੇਲੇ 'ਚ ਵਿਜ਼ਿਟ ਜ਼ਰੂਰ ਕਰਨ, ਜਿੱਥੇ ਉਰੇ ਵੱਖ-ਵੱਖ ਸੂਬਿਆਂ ਦੇ, ਵੱਖ-ਵੱਖ ਕੰਟਰੀਆਂ ਦਾ ਸਾਨੂੰ ਹਰ ਤਰ੍ਹਾਂ ਦੀ ਉਰੇ ਕਲਾਕ੍ਰਿਤੀ ਦੇਖਣ ਨੂੰ ਮਿਲਦੀ ਹੈ। ਉਰੇ ਹਰ ਤਰ੍ਹਾਂ ਦੀ ਦੇਖੋ ਜਿਹੜੀ ਲੇਜ਼ਰ ਐਕਟੀਵਿਟੀ, ਜਿਵੇਂ ਝੂਲੇ ਤੁਸੀਂ ਦੇਖ ਸਕਦੇ ਹੋ, ਝੂਲੇ ਲੱਗੇ ਹੋਏ ਨੇ, ਤਾਂ ਬੱਚੇ ਉਰੇ ਇੰਜੋਏ ਕਰਦੇ ਆ। ਸਾਡਾ punjab ਦਾ ਵਿਰਸਾ, ਸਾਡੇ punjab ਦਾ ਕਲਚਰ, ਸਾਡੇ punjab ਦਾ ਖਾਣਾ, ਸਾਡੇ punjab ਦਾ ਬਾਣਾ, ਇਹ ਸਾਰੀਆਂ ਚੀਜ਼ਾਂ, ਭੰਗੜਾ, ਗਿੱਧਾ, ਇਹ ਲੋਕਾਂ ਤੱਕ ਪ੍ਰਮੋਟ ਹੁੰਦਾ।
ਕੱਲ੍ਹ ਨੂੰ ਜਹਾਜ਼ ਫੇਰੇ
ਅੱਜ ਦਾ ਸਿਰਫ ਸਾਰਸ ਮੇਲਾ। ਨਹੀਂ ਨਹੀਂ, ਸੌਰੀ, I am.